ਸੋਨੇ ਦੇ ਵਿੱਚ ਹੋਰ ਗਿਰਾਵਟ ਆਵੇਗੀ, ਯਾਨੀ ਕਿ ਸੋਨੇ ਦੀ ਕੀਮਤ ਦੇ ਵਿੱਚ ਹੋਰ ਗਿਰਾਵਟ ਆਏਗੀ ਤੇ ਸੋਨਾ ਹੋਰ ਸਸਤਾ ਹੋ ਜਾਵੇਗਾ, ਜਿਸ ਨੂੰ ਸੁਣ ਕੇ ਲੋਕਾਂ ਦੇ ਵਿੱਚ ਇਸ ਸਮੇਂ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਿਉਹਾਰ ਤੋਂ ਬਾਅਦ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ, ਜਿੱਥੇ ਸੋਨਾ ਤਿਉਹਾਰ ਦੇ ਵੇਲੇ, ਦੀਵਾਲੀ ਦੇ ਵੇਲੇ 1,34,000 ਤੱਕ ਸੋਨੇ ਦੀ ਕੀਮਤ ਪਹੁੰਚ ਗਈ ਸੀਗੀ, ਪਰ ਉੱਥੇ ਹੀ ਹੁਣ ਜੋ ਕਿ ਤਿਉਹਾਰ ਦੀਵਾਲੀ ਤੋਂ ਬਾਅਦ ਲਗਾਤਾਰ ਹੀ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ। ਤਾਂ ਸਰਕਾਰ ਨੇ ਸੋਨੇ ਅਤੇ ਚਾਂਦੀ ਦੀ ਮੁੱਲ ਜੋ ਕਿ ਦਰਾਮਦ ਕੀਮਤ ਘਟਾ ਦਿੱਤੀ ਹੈ ਤੇ ਸੋਨੇ ਦੇ ਲਈ ਮੁੱਲ ਦਰਾਮਦ ਕੀਮਤ ਜਿਹੜੀ ਕਿ 42 ਪ੍ਰਤੀ 10 ਗ੍ਰਾਮ ਅਤੇ ਚਾਂਦੀ ਦੇ ਲਈ 107 ਪ੍ਰਤੀ ਕਿਲੋਗ੍ਰਾਮ ਘਟਾ ਦਿੱਤੀ ਗਈ ਹੈ। ਤਾਂ ਇਹ ਕਦਮ ਘਰੇਲੂ ਵਪਾਰ ਨੂੰ ਉਤਸ਼ਾਹਿਤ ਕਰਨ ਅਤੇ ਵਿਸ਼ਵ ਬਾਜ਼ਾਰ ਦੇ ਵਿੱਚ ਸੋਨੇ ਅਤੇ ਚਾਂਦੀ ਦੀ ਕੀਮਤ ਦੇ ਵਿੱਚ ਚੱਲ ਰਹੇ ਉਤਰਾਅ ਚੜ੍ਹਾਅ ਦੇ ਵਿਚਕਾਰ ਕੀਮਤਾਂ ਨੂੰ ਕੰਟਰੋਲ ਕਰਨ ਦੇ ਲਈ ਚੁੱਕਿਆ ਗਿਆ। ਤਾਂ ਦੱਸ ਦਈਏ ਕਿ ਮੁੱਲ ਕੀਮਤ ਦੀ ਵਰਤੋਂ ਆਯਾਤ ਦੇ ਉੱਤੇ ਕਸਟਮ ਡਿਊਟੀ ਦੀ ਗਣਨਾ ਕਰਨ ਦੇ ਲਈ ਕੀਤੀ ਜਾਂਦੀ ਹੈ ਤੇ ਮੁੱਲ ਦਰਾਮਦ ਕੀਮਤ ਹਰ 15 ਦਿਨਾਂ ਦੇ ਵਿੱਚ Update ਕੀਤੀ ਜਾਂਦੀ ਹੈ। ਤਾਂ ਮੁੱਲ ਕੀਮਤ ਘਟਾ ਕੇ ਸਰਕਾਰ ਆਯਾਤਕਾਂ ਦੇ ਉੱਤੇ ਟੈਕਸ ਦਾ ਬੋਝ ਘਟਾਉਂਦੀ ਹੈ, ਜਿਸ ਦੇ ਨਾਲ ਘਰੇਲੂ ਬਾਜ਼ਾਰ ਦੇ ਵਿੱਚ ਕੀਮਤਾਂ ਨੂੰ ਸਥਿਰ ਕਰਨ ਦੇ ਵਿੱਚ ਵੀ ਮਦਦ ਮਿਲ ਸਕਦੀ ਹੈ। ਮੁੱਲ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਮੁੱਲ ਕੀਮਤ ਦੇ ਵਿੱਚ ਕਮੀ ਨਾਲ ਸੋਨੇ ਦੀ ਦਰਾਮਦ ਸਸਤੀ ਹੋ ਜਾਵੇਗੀ, ਜਿਸ ਦੇ ਨਾਲ ਖਪਤਕਾਰਾਂ ਨੂੰ ਵੀ ਕਾਫੀ ਫਾਇਦਾ ਹੋ ਸਕਦਾ ਹੈਗਾ। ਤਾਂ ਚੀਨ ਤੋਂ ਬਾਅਦ ਭਾਰਤ ਦੁਨੀਆ ਦੇ ਵਿੱਚ ਸੋਨੇ ਦਾ ਦੂਜਾ ਸਭ ਤੋਂ ਵੱਡਾ ਆਯਾਤਕ ਹੈ। ਚਾਂਦੀ ਦੇ ਸਭ ਤੋਂ ਵੱਡੇ ਆਯਾਤਕ ਦੇਸ਼ਾਂ ਦੀ ਸੂਚੀ ਦੇ ਵਿੱਚ ਭਾਰਤ ਵੀ ਪਹਿਲੇ ਸਥਾਨ ਦੇ ਉੱਤੇ ਹੈ। ਤਾਂ ਸੂਤਰਾਂ ਦੇ ਮਿਲੀ ਰਿਪੋਰਟ ਦੇ ਅਨੁਸਾਰ ਭਾਰਤ ਸਵਿਟਜ਼ਰਲੈਂਡ ਤੋਂ ਸਭ ਤੋਂ ਵੱਧ ਸੋਨਾ ਆਯਾਤ ਕਰਦਾ ਹੈ। ਇਹ ਕੁੱਲ ਸੋਨੇ ਦੇ ਆਯਾਤ ਦਾ ਲਗਭਗ 40% ਹੈ ਤੇ ਉੱਥੇ UAE 16% ਹਿੱਸੇਦਾਰੀ ਦੇ ਨਾਲ ਦੂਜੇ ਸਥਾਨ ਦੇ ਉੱਤੇ ਹੈ ਅਤੇ ਦੱਖਣੀ ਅਫਰੀਕਾ ਲਗਭਗ 10% ਹਿੱਸੇਦਾਰੀ ਦੇ ਨਾਲ ਤੀਜੇ ਸਥਾਨ ਦੇ ਉੱਤੇ ਹੈ। 2023 ਤੇ 24 ਦੇ ਵਿੱਤੀ ਸਾਲ ਦੇ ਵਿੱਚ ਭਾਰਤ ਨੇ 48 ਦੇਸ਼ਾਂ ਤੋਂ ਸੋਨਾ ਆਯਾਤ ਕੀਤਾ ਹੈ ਤੇ 2024-25 ਦੇ ਵਿੱਚ ਸੋਨੇ ਦੀ ਦਰਾਮਦ ਸਾਲ ਦਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਾਲ ਦਰ ਵਿੱਚ 27.3% ਵੱਧ ਕੇ 58 ਬਿਲੀਅਨ ਤੱਕ ਪਹੁੰਚ ਗਈ ਹੈ। ਤਾਂ ਅੱਜ ਸੋਨੇ ਅਤੇ ਚਾਂਦੀ ਦੀ ਕੀਮਤ ਦੀ ਕੀ ਰੇਟ ਹੈਗੀ ਹੈ, ਕੀ ਭਾਅ ਵਿਕ ਰਿਹਾ ਬਾਜ਼ਾਰ ਦੇ ਵਿੱਚ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। 1 ਨਵੰਬਰ ਯਾਨੀ ਕਿ ਅੱਜ ਭਾਰਤ ਦੇ ਵਿੱਚ 24 ਕੈਰਟ ਤੇ 22 ਕੈਰਟ ਅਤੇ 18 ਕੈਰਟ ਦੀਆਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਦਿੱਲੀ ਦੇ ਵਿੱਚ 24 ਕੈਰਟ ਸੋਨਾ 1,23,440 ਰੁਪਏ ਤੇ ਉੱਥੇ ਹੀ 22 ਕੈਰਟ ਸੋਨੇ ਦੀ ਗੱਲ ਕੀਤੀ ਜਾਵੇ ਤਾਂ 1,13,160 ਹੈ। ਤਾਂ ਲਗਭਗ ਮੁੰਬਈ, ਹੈਦਰਾਬਾਦ, ਚੇਨਈ, ਕੋਲਕਾਤਾ ਤੇ ਜੈਪੁਰ, ਭੋਪਾਲ, ਲਖਨਊ, ਚੰਡੀਗੜ੍ਹ ਦੇ ਵਿੱਚ ਵੀ ਜੋ ਕਿ 19-21 ਦਾ ਫਰਕ ਨਜ਼ਰ ਆ ਰਿਹਾ ਹੈਗਾ। ਇਹਨਾਂ ਦਾ ਰੇਟ ਲਗਭਗ ਸੇਮ ਹੀ ਹੈਗਾ ਹੈ ਤੇ 100 ਤੋਂ 50 ਰੁਪਏ ਦੇ ਵਿੱਚ ਜਿਹੜੀ ਕਿ ਬਦਲਾਅ ਜਿਹੜਾ ਕਿ ਤੁਹਾਨੂੰ ਨਜ਼ਰ ਆਵੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਅਮਰੀਕੀ ਕੇਂਦਰੀ ਬੈਂਕ ਫੈਡਰਲ ਰਿਜ਼ਰਵ ਨੇ ਆਪਣੇ ਮੁੱਖ ਵਿਆਜ ਦਰ ਦੇ ਵਿੱਚ 0.25% ਦੀ ਕਟੌਤੀ ਕੀਤੀ ਹੈ, ਪਰ ਫੈਡ ਚੇਅਰਮੈਨ ਦੇ ਵੱਲੋਂ ਸੰਕੇਤ ਦਿੱਤਾ ਹੈਗਾ ਕਿ ਅਮਰੀਕੀ ਸਰਕਾਰ ਦੇ ਚੱਲ ਰਹੇ ਜੋ ਕਿ ਸ਼ਟਡਾਊਨ ਦੇ ਦੌਰਾਨ ਨਵੇਂ ਆਰਥਿਕ ਅੰਕੜਿਆਂ ਦੀ ਘਾਟ ਦਾ ਹਵਾਲਾ ਦਿੰਦੇ ਹੋਏ ਨੇੜੇ ਭਵਿੱਖ ਦੇ ਵਿੱਚ ਜੋ ਕਿ ਨੀਤੀਗਤ ਦਰਾਂ ਦੇ ਵਿੱਚ ਹੋਰ ਢਿੱਲ ਦੇਣ ਦੀ ਸੰਭਾਵਨਾ ਨਹੀਂ ਹੈਗੀ ਹੈ। ਉੱਥੇ ਹੀ ਅਮਰੀਕਾ ਚੀਨ ਵਪਾਰ ਦੇ ਸੰਬੰਧ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੀਨ ਦੇ ਉੱਤੇ ਟੈਰਿਫ 10% ਘਟਾ ਦਿੱਤਾ ਹੈ। ਇਹ ਹੁਣ ਇਹ ਦਰ ਜਿਹੜੀ ਕਿ 57% ਤੋਂ ਘਟਾ ਕੇ 47% ਹੋ ਗਈ ਹੈ ਤੇ ਟਰੰਪ ਨੇ ਕਿਹਾ ਹੈਗਾ ਕਿ ਦੋਵੇਂ ਦੇਸ਼ ਵਪਾਰ ਅਤੇ ਦੁਰਲੱਭ ਧਰਤੀ ਦੇ ਤੱਤਾਂ ਸਮੇਤ ਕਈ ਮੁੱਖ ਮੁੱਦਿਆਂ ਦੇ ਉੱਤੇ ਸਮਝੌਤੇ ਦੇ ਉੱਤੇ ਪਹੁੰਚ ਗਏ ਨੇ। ਤਾਂ ਅਮਰੀਕਾ ਨੇ ਚੀਨ ਦੇ ਨਾਲ 1 ਸਾਲ ਦਾ ਸਮਝੌਤਾ ਕੀਤਾ ਹੈ। ਤਾਂ ਸੋਨੇ ਦੇ ਉਲਟ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਕਟੌਤੀ ਆ ਰਹੀ ਹੈ। 1 ਨਵੰਬਰ ਦੀ ਸਵੇਰ ਨੂੰ, ਯਾਨੀ ਕਿ ਅੱਜ, 1,50,900 ਰੁਪਏ ਕਿਲੋਗ੍ਰਾਮ ਦੇ ਉੱਤੇ ਪਹੁੰਚ ਗਈ ਹੈ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚੋਂ ਸਪਾਟ ਚਾਂਦੀ ਦੀਆਂ ਕੀਮਤਾਂ ਮਾਮੂਲੀ ਵੱਧ ਕੇ ਜਿਹੜੀ ਕਿ 48.97 ਡਾਲਰ ਪ੍ਰਤੀ ਔਂਸ ਦੇ ਉੱਤੇ ਹੋ ਗਈਆਂ ਨੇ। ਤਾਂ ਜੇਕਰ ਹੋਰ ਗੱਲ ਕੀਤੀ ਜਾਵੇ ਸੋਨੇ ਤੇ ਚਾਂਦੀ ਨੂੰ ਲੈ ਕੇ, ਤਾਂ ਲਗਾਤਾਰ ਸੋਨੇ ਦੀ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ, ਪਰ ਇਹ ਗਿਰਾਵਟ ਅਸਥਿਰ ਹੈ। ਕਦੋਂ ਵੀ ਇਹ ਗਿਰਾਵਟ ਜਿਹੜੀ ਕਿ ਸੋਨੇ ਦਾ ਰੇਟ ਵੱਧ ਸਕਦਾ ਹੈਗਾ। ਹਾਲਾਂਕਿ ਲੋਕਾਂ ਦੇ ਵੱਲੋਂ ਜੋ ਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸੋਨੇ ਦੀ ਕੀਮਤ ਕੀ 1 ਲੱਖ ਤੋਂ ਹੇਠਾਂ ਆ ਸਕਦੀ ਹੈ, ਤਾਂ ਇਸ ਦੇ ਜਵਾਬ ਦੇ ਵਿੱਚ ਮਾਹਿਰਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਸੋਨੇ ਦੀ ਕੀਮਤ ਦੇ ਵਿੱਚ 1 ਲੱਖ ਤੋਂ ਥੱਲੇ ਗਿਰਾਵਟ ਆਣੀ ਅਸੰਭਵ ਹੈ।